ਕਿਸੇ ਚੰਗੇ ਭਲੇ ਵਿਅਕਤੀ ਨੂੰ ਕਦੋਂ ਕੋਈ ਬਿਮਾਰੀ ਜਾਂ ਆਫਤ ਆ ਚਿੰਬੜੇ, ਕੋਈ ਪਤਾ ਨਹੀਂ। ਇਹ ਕਹਾਣੀ ਕਿਸੇ ਜ਼ਰੂਰਤਮੰਦ ਪਰਿਵਾਰ ਦੀ ਨਹੀਂ, ਬਲਕਿ ਦੁਨੀਆ ਵਿੱਚ ਇਕੱਲੇ ਰਹਿ ਗਏ ਇੱਕ ਨੌਜਵਾਨ ਦੀ ਹੈ। ਮਾਂ ਪਿਓ ਦੇ ਜਹਾਨੋਂ ਤੁਰ ਜਾਣ ਤੋਂ ਬਾਅਦ ਪੈਂਤੀ ਵਰਿਆਂ ਦਾ ਇਹ ਨੌਜਵਾਨ ਕੁਲਜੀਤ ਸਿੰਘ ਰੁਜ਼ਗਾਰ ਦੇ ਵਿੱਚ ਰੁੱਝ ਗਿਆ ਸੀ, ਤਾਂ ਜੋ ਉਸ ਨੂੰ ਇਕੱਲਾਪਣ ਮਹਿਸੂਸ ਨਾ ਹੋਵੇ। ਕਾਰਪੈਂਟਰ ਦਾ ਕੰਮ ਕਰਦਾ ਸੀ, ਸ਼੍ਰੀਨਗਰ ਤੱਕ ਰੁਜ਼ਗਾਰ ਵਾਸਤੇ ਜਾਂਦਾ ਸੀ, ਪਰ ਅਚਾਨਕ ਤਿੰਨ ਚਾਰ ਮਹੀਨਿਆਂ ਤੋਂ ਬਿਮਾਰੀਆਂ ਨੇ ਐਸਾ ਘੇਰਿਆ, ਐਸਾ ਘੇਰਿਆ ਕਿ ਪਿਛਲੇ ਇੱਕ ਮਹੀਨੇ ਤੋਂ ਲਗਭਗ ਉਹ ਮੰਜੇ ਤੇ ਹੀ ਪਿਆ ਹੈ, ਕਿਉਂਕਿ ਦਸ ਕਦਮ ਚੱਲਣ ਤੇ ਵੀ ਉਸ ਨੂੰ ਸਾਹ ਚੜ੍ਹਨਾ ਸ਼ੁਰੂ ਹੋ ਜਾਂਦਾ ਹੈ। ਪੈਸੇ ਜਿੰਨੇ ਕੁ ਉਸਨੇ ਜੋੜੇ ਸੀ ਇਲਾਜ ਤੇ ਖਰਚ ਹੋ ਚੁੱਕੇ ਹੈ ਅਤੇ ਹੁਣ ਰੋਟੀ ਦੇ ਵੀ ਲਾਲੇ ਪੈ ਗਏ ਹੈ। ਅਜਿਹੇ ਵਿੱਚ ਇੱਕ ਸੰਸਥਾ ਨੇ ਵੀ ਥੋੜ੍ਹਾ ਬਹੁਤਾ ਇਲਾਜ ਕਰਵਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਇਲਾਜ ਮਹਿੰਗਾ ਹੋਣ ਕਾਰਨ ਉਹਨਾਂ ਨੇ ਵੀ ਵਿਚਕਾਰ ਹੀ ਹੱਥ ਛੱਡ ਦਿੱਤਾ। ਫੇਫੜਿਆਂ ਦੀ ਬਿਮਾਰੀ ਦੇ ਕਾਰਨ ਅਤੇ ਪੱਥਰੀ ਤੇ ਕੁਝ ਹੋਰ ਬਿਮਾਰੀਆਂ ਨੇ ਇਸ ਨੌਜਵਾਨ ਨੂੰ ਘੇਰ ਲਿਆ। ਸਿਰਫ ਉਹਨਾਂ ਨੇ ਇਹ ਮਦਦ ਦੀ ਅਪੀਲ ਕੀਤੀ ਹੈ ਕਿ ਕੋਈ ਸਮਾਜ ਸੇਵੀ ਸੰਸਥਾ ਜਾਂ ਸਮਾਜ ਸੇਵਕ ਇਲਾਜ ਕਰਵਾਵੇ ਤਾਂ ਕਿ ਉਹ ਕੰਮ ਦੇ ਕਾਬਲ ਬਣ ਸਕੇ। ਕੰਮ ਕਰਕੇ ਉਹ ਕਹਿੰਦੇ ਰੋਜ਼ੀ ਦਾ ਜੁਗਾੜ, ਰੋਟੀ ਦਾ ਜੁਗਾੜ ਮੈਂ ਆਪ ਕਰ ਲਵਾਂਗਾ, ਰੋਟੀ ਵਾਸਤੇ ਮੈਂ ਕਿਸੇ ਅੱਗੇ ਹੱਥ ਨਹੀਂ ਅੱਡਾਂਗਾ, ਪਰ ਮੇਰੀ ਬਿਮਾਰੀ ਦਾ ਇਲਾਜ ਕਰਵਾ ਦਿੱਤਾ ਜਾਵੇ ਤਾਂ ਕਿ ਮੈਂ ਤੰਦਰੁਸਤ ਹੋ ਕੇ ਮੁੜ ਆਪਣੇ ਪੈਰੀਂ ਖੜਾ ਹੋ ਸਕਾਂ।
ਭਾਈ, ਮੇਰਾ ਨਾਮ ਗੁਰਜੀਤ ਸਿੰਘ ਹੈ ਅਤੇ ਮੈਨੂੰ ਪ੍ਰੋਬਲਮ ਹੈਗੀ ਆ, ਮੇਰੇ ਲੀਵਰ 'ਚ ਵੀ ਪ੍ਰੋਬਲਮ ਹੈ ਅਤੇ ਕਿਡਨੀ 'ਚ ਵੀ ਪ੍ਰੋਬਲਮ ਹੈ ਅਤੇ ਫੇਫੜਿਆਂ 'ਚ ਵੀ ਪ੍ਰੋਬਲਮ ਹੈ ਅਤੇ ਮੈਨੂੰ ਤਾਂ ਟੀ ਬੀ ਵੀ ਹੈ
ਹੂੰ ਹੂੰ
ਅਤੇ ਬਸ ਮੈਂ ਕਾਰਪੈਂਟਰ ਦਾ ਕੰਮ ਕਰਦਾ ਸੀ ਅਤੇ ਇੱਕ ਮਹੀਨੇ ਤੋਂ ਮੈਨੂੰ ਪ੍ਰੋਬਲਮ ਹੈਗੀ ਹੈ।
ਹੂੰ ਹੂੰ।
ਅਤੇ
ਕੌਣ ਕੌਣ ਹੈ ਘਰ 'ਚ?
ਘਰ 'ਚ ਕੋਈ ਨਹੀਂ, ਮੇਰੀ ਮਾਂ ਮਾਤਾ ਪਿਤਾ ਦੀ ਡੈਥ ਹੋ ਗਈ ਸੀ ਕੁਛ ਮੈਂ ਢਾਈ ਮਹੀਨੇ ਦਾ ਸੀ, ਕਾਫੀ ਸਮੇਂ ਹੋ ਗਈ। ਫਿਰ ਮੈਂ ਕਾਰਪੈਂਟਰ ਦਾ ਕੰਮ ਕਰਦਾ ਸੀ ਅਤੇ ਉਹ ਵੀ ਹੁਣ ਕੰਮ ਬੰਦ ਹੋ ਗਿਆ ਕੁਛ ਟਾਈਮ ਤੋਂ।
ਹੂੰ ਹੂੰ। ਤੇ ਹੁਣ ਕੀ ਅਹ, ਚੱਲ ਫਿਰ ਨਹੀਂ ਪਾਉਂਦੇ?
ਨਹੀਂ, ਚੱਲਣ 'ਚ ਵੀ ਪ੍ਰੋਬਲਮ ਹੈ, ਜ਼ਿਆਦਾ ਸਾਹ ਚੜ੍ਹ ਜਾਂਦਾ
ਹੂੰ। ਤੇ ਕੰਮ ਵੀ ਨਹੀਂ ਕਰ ਪਾਉਂਦੇ?
ਅਤੇ ਕੰਮ ਵੀ ਨਹੀਂ ਕਰ ਪਾਉਂਦਾ।
ਤੇ ਕੀ ਮਦਦ ਦੀ, ਕਿੱਦਾਂ ਦੀ ਮਦਦ ਚਾਹੁੰਦੇ ਹੋ?
ਮਦਦ ਇਹੀ ਕਿ ਮੇਰਾ ਇਲਾਜ ਹੋ ਜੇ, ਮੈਂ ਰੋਜ਼ੀ ਰੋਟੀ ਤਾਂ ਆਪ ਕਮਾ ਲਾਂਗਾ, ਬਾਕੀ ਬਸ ਮੇਰਾ ਇਲਾਜ ਚੰਗੀ ਤਰ੍ਹਾਂ ਹੋ ਜੇ ਬਸ।
ਅਹ,
ਇੰਨੀ ਕੁ ਮਦਦ ਚਾਹੁੰਦਾ ਮੈਂ।
ਕਿਸੇ ਨੂੰ ਕਿਹਾ ਮਦਦ ਲਈ? ਕਿਸੇ ਸੰਸਥਾ ਲਈ ਅਪੀਲ ਕੀਤੀ ਹੈ ਕਿਸੇ ਸੰਸਥਾ ਅੱਗੇ?
ਸੰਸਥਾ ਕਿ ਹਾਂ, ਮੈਂ ਆਖਿਆ ਸੰਸਥਾ ਦੇਸ਼ ਭੂਮੀ ਸੰਸਥਾ, ਉਹਨਾਂ ਨੇ ਮੇਰੀ ਮਦਦ ਕੀਤੀ ਕੁਛ ਅਤੇ ਕੁਛ ਰਾਹੁਲ ਮਹਾਜਨ ਨਾਲ ਕੁਛ ਉਹਨਾਂ ਨੇ ਮੇਰੀ ਮਦਦ ਕੀਤੀ।
ਹੂੰ। ਮਤਲਬ ਪ੍ਰੋਪਰ ਇਲਾਜ ਨਹੀਂ ਹੋ ਪਾ ਰਿਹਾ ਠੀਕ ਤਰ੍ਹਾਂ?
ਹਾਂਜੀ, ਪ੍ਰੋਪਰ ਇਲਾਜ ਨਹੀਂ ਹੋ ਹੋ ਰਿਹਾ ਠੀਕ ਤਰ੍ਹਾਂ।
ਅਤੇ ਮੈਂ ਇਹਨੂੰ ਕਾਫੀ ਸਾਲਾਂ ਤੋਂ ਜਾਣਦਾ ਅਤੇ ਇਹ ਕਾਰਪੈਂਟਰ ਦਾ ਕੰਮ ਕਰਦਾ ਹੈਗਾ, ਦਿਹਾੜੀ ਟੱਪਾ, ਯਾਨੀ ਕਿ ਸ਼੍ਰੀਨਗਰ।
ਹੂੰ
ਕਦੀ ਸ਼੍ਰੀਨਗਰ ਵੀ ਕਰਦਾ, ਕਦੀ ਇਹ ਇੱਥੇ ਵੀ ਹੁੰਦਾ, ਯਾਨੀ ਕਿ ਪ੍ਰੋਪਰ ਕੰਮ ਇਹਨੂੰ ਨਹੀਂ ਮਿਲਦਾ।
ਹੂੰ
ਦਿਹਾੜੀ ਟੱਪਾ ਵਾ, ਰੋਟੀ ਪਾਣੀ ਦਾ ਬੜੀ ਮੁਸ਼ਕਿਲ ਪੂਰਾ ਹੁੰਦਾ, ਠੀਕ ਹੈ ਨਾ।
ਹੂੰ
ਅਤੇ ਇਹਨੂੰ ਮੰਨ ਲਓ ਡੇਢ ਕੁ ਮਹੀਨਾ ਹੋ ਗਿਆ ਅਤੇ ਇਹਨੂੰ ਨਾ ਕਾਫੀ ਪ੍ਰੋਬਲਮ ਆਉਂਦੀ ਪਈ।
ਹੂੰ
ਪਹਿਲਾਂ ਪਹਿਲਾਂ ਇਹਨੂੰ ਬਲੀਡਿੰਗ ਆਈ ਮੂੰਹ ਦੇ ਵਿੱਚੋਂ, ਇਹਨੂੰ ਪਤਾ ਨਹੀਂ ਲੱਗਾ ਕਿ ਕੀ ਹੈਗਾ, ਅਤੇ ਫਿਰ ਬਾਅਦ 'ਚ ਇਹਨੂੰ ਸਾਹ ਦੀ ਪ੍ਰੋਬਲਮ ਹੋ ਗਈ।
ਹੂੰ ਹੂੰ ਹੂੰ
ਉਸ ਤੋਂ ਬਾਅਦ ਫਿਰ ਇਹਨੇ ਫੋਨ ਕੀਤਾ ਸਾਨੂੰ ਹੈ ਨੀ, ਅਤੇ ਇਹਨੂੰ ਲੈ ਕੇ ਗਏ ਦਿਓਲ ਕੋਲ।
ਹੂੰ ਹੂੰ
ਉੱਥੇ ਭਾਅ ਜੀ ਗਏ, ਉੱਥੇ ਉਹਦਾ ਇਲਾਜ ਬੜਾ ਮਹਿੰਗਾ ਸੀਗਾ ਅਤੇ ਇਹ ਇੰਨੇ ਕਵਰ ਨਹੀਂ ਕਰ ਸਕਦਾ, ਅਤੇ ਉੱਥੋਂ ਸਾਨੂੰ ਅਸੀਂ ਲੈ ਆਏ ਹਾਂ, ਠੀਕ ਹੈ ਨਾ।
ਹੂੰ ਹੂੰ ਹੂੰ
ਇੱਕ ਦਿਨ ਇਹਨੂੰ ਰੱਖਿਆ ਸੀ ਉੱਥੇ, ਪਰ ਉੱਥੇ ਸਾਡੇ ਪੈਸੇ ਬਹੁਤ ਲੱਗ ਗਏ ਅਤੇ ਇੰਨੇ ਪੈਸੇ ਇਹਦੇ ਕੋਲ ਹੈ ਨਹੀਂ ਸੀਗੇ, ਜੋ ਇਹਦੇ ਕੋਲ ਹੈਗੇ ਸੀ ਉਹ ਹੋ ਗਏ ਖਤਮ।
ਹੂੰ ਹੂੰ
ਉਸ ਤੋਂ ਬਾਅਦ ਅਸੀਂ ਡਾਕਟਰ ਵੰਦਨਾ ਕੋਲ ਲੈ ਕੇ ਗਏ ਇਹਨੂੰ, ਅਤੇ ਉੱਥੇ ਜਾ ਕੇ ਇਹਦਾ ਇਲਾਜ ਕਰਵਾਇਆ ਵਾ।
ਹੂੰ
ਇਹਦੇ ਕੋਲ ਜੋ ਹੈਗੇ ਸੀ ਪੈਸੇ ਉਹ ਸਾਰੇ ਖਰਚ ਹੋ ਗਏ ਉੱਥੇ, ਅਤੇ ਉਸ ਤੋਂ ਬਾਅਦ ਇਹਨੂੰ ਘਰ ਲੈ ਆਏ ਉਹ ਛੁੱਟੀ ਦਵਾ ਕੇ, ਯਾਨੀ ਕਿ ਪ੍ਰੋਪਰ ਇਲਾਜ ਤਾਂ ਨਹੀਂ ਹੋਇਆ ਉੱਥੇ।
ਹੂੰ ਹੂੰ ਹੂੰ
ਅਤੇ ਨੁਕਸ ਵੀ ਇਹਨੂੰ ਕਾਫੀ ਦੱਸੇ ਉਹਨਾਂ ਨੇ, ਜਿਸ ਤਰ੍ਹਾਂ ਲੀਵਰ 'ਚ ਇਨਫੈਕਸ਼ਨ ਹੈਗੀ ਕਾਫੀ ਜ਼ਿਆਦਾ, ਥੋੜ੍ਹੀ ਨਹੀਂ, ਯਾਨੀ ਕਿ ਲੀਵਰ ਦਾ ਕਾਫੀ ਹੱਦ ਤੋਂ ਕਿ ਵੀਹ ਪਰਸੈਂਟ ਹਿੱਸਾ ਇੱਧਰਲਾ ਅਤੇ ਵੀਹ ਪਰਸੈਂਟ ਇੱਧਰਲਾ, ਸਿਰਫ ਉਹੀ ਬਚਦਾ ਇਹਦਾ, ਹੋਰ ਕੁਛ ਨਹੀਂ ਹੈਗਾ।
ਹੂੰ ਹੂੰ ਹੂੰ
ਅਤੇ ਕਿਡਨੀ ਵਿੱਚ ਵੀ ਇਹਦੇ ਕਾਫੀ ਪ੍ਰੋਬਲਮ ਆ ਅਤੇ ਲੀਵਰ ਵੀ ਤਿੰਨ ਗੁਣਾ ਵੱਧ ਇਹਦਾ ਸਵੈਲਿੰਗ 'ਚ ਹੋ ਚੁੱਕਿਆ, ਅਤੇ ਉਸ ਤੋਂ ਇਹਨੂੰ ਰੋਟੀ ਪਾਣੀ ਕੁਛ ਹਜ਼ਮ ਨਹੀਂ ਹੁੰਦਾ ਪਿਆ।
ਹੂੰ ਪੈਸੇ ਜਿਹੜੇ ਜੋੜੇ ਸੀ ਉਹ ਲੱਗ
ਪੈਸੇ ਭਾਅ ਜੀ ਜੋ ਵੀ ਆਏ ਉਹ ਡਾਕਟਰ ਵੰਦਨਾ ਕੋਲ ਸਾਰੇ ਲੱਗ ਚੁੱਕੇ ਆ ਅਤੇ ਪੂਰਾ ਖਾਲੀ ਹੋ ਕੇ ਆਏ ਦਾ, ਅਤੇ ਰੋ ਕੰਮ ਬਿਲਕੁਲ ਨਹੀਂ ਹੈਗਾ ਅਤੇ ਇਹਦਾ ਇਲਾਜ ਅਜੇ ਚੱਲਣਾ ਕਾਫੀ ਟਾਈਮ ਤੱਕ, ਅਤੇ ਰੋਟੀ ਪਾਣੀ ਦਾ ਕਿਸੇ ਵੀ ਚੀਜ਼ ਦਾ ਇਹਨੂੰ ਕਿਸੇ ਪਾਸੇ ਵੀ ਹੈਲਪ ਨਹੀਂ ਹੈਗੀ।
ਹੂੰ ਹੁਣ ਕੰਮ ਵੀ ਨਹੀਂ। ਹੂੰ ਮਤਲਬ ਜੇ ਇਲਾਜ ਕਰਾ ਦਿੱਤਾ ਜਾਏ ਤੇ ਰੋਟੀ ਪਾਣੀ ਤੇ ਆਪੇ ਕਰ ਸਕਦਾ।
ਭਾਅ ਜੀ ਜੇ ਇਲਾਜ ਕਰਾ ਦੇ ਕਰਾ ਦਿੱਤਾ ਜਾਏ ਤਾਂ ਬਹੁਤ ਵਧੀਆ, ਬਹੁਤ ਸੇਵਾ ਵਾਲਾ ਕੰਮ ਹੈ।
ਇਸ ਵੇਲੇ ਇਸ ਵੇਲੇ ਤੇ ਚੱਲ ਫਿਰ ਵੀ ਨਹੀਂ ਸਕਦਾ, ਕੰਮ ਹੀ ਨਹੀਂ ਕਰ।
ਬਿਲਕੁਲ ਨਹੀਂ ਚੱਲ ਸਕਦਾ, ਬਿਲਕੁਲ ਵੀ ਨਹੀਂ।